ਵਰਮਾ, ਸਾਈਡ ਤੇ ਹੋ ਬਈ।
ਕਿਹੜੇ ਕਿਹੜੇ ਟੀਮਾਂ ਨੇ?
ਇਨਾਮ ਵੰਡੇ।
ਫਾਈਨਲ ਦਾ ਅੱਜ ਫਾਈਨਲ ਹੈ।
ਗਏ ਨੇ ਈਐਮਈ ਜਲੰਧਰ ਦੋ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ ਦੋ। ਅੱਜ ਦੀ ਜੇਤੂ ਟੀਮ ਨੂੰ, ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਦੱਸਿਆ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰੈਸ ਰਿਪੋਰਟਰ ਸਾਹਿਬਾਨ ਪਹੁੰਚੇ ਨੇ, ਅਸੀਂ ਸਾਰਿਆਂ ਨੂੰ ਜੀ ਆਇਆਂ, welcome ਆਖਦੇ ਹਾਂ। ਤੇ ਪਿਛਲੇ ਸਾਲ ਵੀ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਮੈਂ ਵੀ ਐਜ਼ ਏ ਦਰਸ਼ਕ, ਤੇ ਉਹਨਾਂ ਨੇ ਕਿਹਾ ਸੀ ਮੈਨੂੰ ਬੜੀ ਖੁਸ਼ੀ ਹੋਈ ਹੈ, ਤੇ ਇਸ ਵਾਰ ਫੇਰ ਉਹ ਸਾਡੀ ਬੇਨਤੀ ਉਹਨਾਂ ਨੇ ਕਬੂਲ ਕੀਤੀ ਤੇ ਇੱਥੇ ਪਹੁੰਚੇ। ਤੇ ਧਾਲੀਵਾਲ ਸਾਡੇ ਇਸ ਟੂਰਨਾਮੈਂਟ ਦੇ ਸਪਾਂਸਰ ਨੇ, ਉਹਨਾਂ ਨੇ ਸਾਨੂੰ ਪੰਜ ਲੱਖ ਰੁਪਇਆ ਭੇਜਿਆ ਤੇ ਹਰ ਸਾਲ ਉਹਨਾਂ ਨੇ
ਆ ਕੇ ਪਾਉਣਾ।
ਫਾਈਨਾਂਸ ਮਿਨਿਸਟਰ ਪੰਜਾਬ ਸਰਕਾਰ ਟੀਮਾਂ ਦੇ ਨਾਲ ਦੇ ਲਾਉਣ ਤੇ ਉਹਨਾਂ ਨੂੰ ਸਨਮਾਨ ਦੇਣ। ਰੁਪਿੰਦਰ ਸਿੰਘ ਜੀ ਗਰੇਵਾਲ ਆਪ ਵੀ ਇੱਕ ਇੰਟਰਨੈਸ਼ਨਲ ਹਾਕੀ ਖਿਡਾਰੀ ਰਹੇ ਹਨ ਤੇ ਸਾਡੇ ਇਸ ਨਾਭੇ ਦੀਆਂ ਗਰਾਊਂਡਾਂ ਦੇ ਵਿੱਚ ਹੀ ਸਾਡੇ ਨਾਲ ਖੇਡਦੇ ਰਹੇ ਨੇ।
ਇੱਥੇ ਬੈਠੇ ਆ, ਮੈਂ ਸਾਰਿਆਂ ਨੂੰ welcome, ਜੀ ਆਇਆਂ ਕਹਿਣਾ। ਔਰ ਬੈਂਸ ਸਾਹਿਬ, ਅਹ ਜਿਹੜੀ ਆਪਾਂ ਟਰਫ ਦੀ ਗੱਲ ਕਰ ਰਹੇ ਸੀਗੇ, ਚੀਮਾ ਸਾਹਿਬ ਕਹਿ ਰਹੇ ਸੀ ਕਿ ਮੇਰੇ ਵੱਲੋਂ ਕੋਈ ਕਮੀ ਨਹੀਂ, ਪੇਪਰ ਵਰਕ ਆਪਣਾ ਜਿਹੜਾ ਥੋੜਾ ਜਿਹਾ ਲੇਟ ਹੋਇਆ, ਪਰ ਇਸ ਵਾਰ ਅਹ, ਗਿੱਲ ਸਾਹਿਬ ਵੀ ਬੈਠੇ ਨੇ, ਜੈ ਸਿੰਘ ਗਿੱਲ ਸਾਹਿਬ ਸਾਡੇ ਚੀਫ ਸੈਕਟਰੀ ਰਹੇ ਆ ਪੰਜਾਬ ਸਰਕਾਰ ਦੇ ਵਿੱਚ, ਲੰਮਾ ਉਹਨਾਂ ਦਾ ਤਜਰਬਾ, ਤੇ ਆਪਾਂ ਸਾਰਾ ਪੇਪਰ ਵਰਕ ਤਿਆਰ ਕਰਕੇ ਚੀਮਾ ਸਾਹਿਬ ਨੂੰ ਮੀਟਿੰਗ ਦੇ ਵਿੱਚ ਬੁਲਾਵਾਂਗੇ। ਔਰ ਮੈਂ ਉਮੀਦ ਕਰਦਾ, ਕਿਉਂਕਿ ਉਮੀਦ ਨਾਲ ਹੀ ਸੰਸਾਰ ਚੱਲਦਾ, ਅ, ਅਗਲੀਆਂ ਜਿਹੜੀਆਂ ਉਣੰਜਾ ਜਿਹੜਾ ਜੀ ਐਸ ਬੈਂਸ ਲਿਬਰਲ ਹਾਕੀ ਟੂਰਨਾਮੈਂਟ ਹੋਏਗਾ, ਮੈਂ ਉਮੀਦ ਕਰਦਾ, ਆਸ ਵੀ ਕਰਦਾ ਕਿ ਉਹ ਜਿਹੜਾ ਟਰਫ ਦੇ ਉੱਪਰ ਉਹ ਖੇਡ ਜਿਹੜੀ ਹੈ ਖੇਡੀ ਜਾਏਗੀ। ਸੋ ਮੇਰੇ ਵੱਲੋਂ ਜਿੱਤੀ ਹੋਈ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਾਡੇ ਹਰਪਾਲ ਚੀਮਾ ਜੀ ਇੱਥੇ ਆਏ ਆ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਕਮਿਟਡ ਕਮਿਟਡ ਰਵਾਂਗੇ ਔਰ ਤੁਹਾਡੇ ਤੋਂ ਆਸ ਕਰਦਾ ਕਿ ਜਿਵੇਂ ਅਹ, ਪ੍ਰੀਤ ਟਰੈਕਟਰ ਤੋਂ ਹਰੀ ਸਿੰਘ ਜੀ, ਮਲਕੀਤ ਕੰਬਾਈਨ ਤੋਂ ਚਰਨ ਸਿੰਘ ਜੀ, ਕਰਤਾਰ ਕੰਬਾਈਨ ਤੋਂ ਸਾਰੇ, ਕਿਉਂਕਿ ਵੱਡੇ ਨਾਮਵਰ ਇੰਡਸਟਰੀ ਹੈ ਜੀ, ਪੂਰੀ ਦੁਨੀਆ ਦੇ ਵਿੱਚ ਜਾਣੀ ਜਾਂਦੀ ਹੈ, ਉਹਨਾਂ ਦਾ ਸਹਿਯੋਗ ਵੀ ਜਿਹੜਾ ਬਹੁਤ ਵੱਡਾ ਬਲ ਜਿਹੜਾ ਦਿੰਦਾ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੀਡੀਆ ਵਾਲੇ ਭਰਾ ਜਿਹੜੇ ਅਹ, ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਇਹ ਟੂਰਨਾਮੈਂਟ ਜਦੋਂ ਚੱਲਦਾ, ਤਾਂ ਜਦੋਂ ਵੀ ਸਾਡੇ ਕੋਲ ਮਹਿਮਾਨ ਆਉਂਦੇ, ਉਹਨਾਂ ਦੀ ਕਵਰੇਜ ਕਰਕੇ proper print media, electronic media ਜਿਹੜਾ ਉਹ ਇਸ ਗੱਲ ਨੂੰ ਪੂਰੀ ਦੁਨੀਆ ਤੱਕ ਪਹੁੰਚਾਉਣ ਦਾ ਕੰਮ ਕਰਦਾ, ਤੇ ਮੀਡੀਆ ਵਾਲੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਜਿਹਦੇ ਵਿੱਚ ਦੇਸ਼ ਦੇ ਬਹੁਤ ਪ੍ਰਮੁੱਖ ਟੀਮਾਂ ਨੇ ਭਾਗ ਲਿਆ ਗਾ।
ਵੇਟ ਕਰਨ ਲੱਗ ਗਿਆ। ਕ੍ਰਿਸ਼ਨ ਜੀ ਦੇ ਜਾਗੇ, ਕ੍ਰਿਸ਼ਨ ਜੀ ਜਾਗੇ, ਅੱਖਾਂ ਖੋਲੀਆਂ ਉਹਨਾਂ ਨੇ, ਅਰਜੁਨ ਨੂੰ ਦੇਖਿਆ ਤੇ ਕਿਹਾ ਕਿ
ਅੱਜ ਫਾਈਨਲ ਮੈਚ ਜਿਹੜਾ ਉਹ ਐਲਪੀਜੀ ਯੂਨੀਵਰਸਿਟੀ ਜਲੰਧਰ ਨੇ ਜਿੱਤਿਆ ਗਾ। ਸੋ ਜੇਤੂ ਟੀਮ ਨੂੰ ਤੇ ਰਨਰ ਅਪ ਟੀਮ ਨੂੰ ਜਿਹੜੇ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ।
ਕੀ ਕੀ ਕਿਸ ਲਈ ਆਇਆ?
ਪੰਜਾਬ ਦੇ ਅੰਦਰ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਸਰਕਾਰ ਲਗਾਤਾਰ ਯਤਨਸ਼ੀਲ ਆ।
ਦੁਰਯੋਧਨ ਨੂੰ ਬਹੁਤ ਗੁੱਸਾ ਚੜਿਆ ਕਿ ਆਇਆ ਤਾਂ ਪਹਿਲਾਂ ਮੈਂ ਆ, ਪਰ ਅਰਜੁਨ ਨੂੰ ਕਿਉਂ ਪੁੱਛਿਆ ਗਿਆ ਪਹਿਲਾਂ ਕਿ ਕਿਸ ਲਈ ਆਇਆ?
ਅਸੀਂ ਲਗਭਗ ਤਿੰਨ ਹਜ਼ਾਰ ਗਰਾਊਂਡ ਜਿਹੜੇ ਨੇਗੇ ਇਸ ਸਾਲ ਪਿੰਡਾਂ 'ਚ ਬਣਾ ਰਹੇ ਹਾਂਗੇ, ਤਾਂ ਕਿ ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉਹ ਓਲੰਪਿਕ ਤੱਕ ਦਾ ਜਿਹੜਾ ਸਫ਼ਰ ਆ ਉਹ ਆਸਾਨੀ ਨਾਲ ਤੈਅ ਕਰ ਸਕਣ।
ਤੇ ਕ੍ਰਿਸ਼ਨ ਜੀ ਕਹਿੰਦੇ, ਤੂੰ ਪਹਿਲਾਂ ਆਇਆ ਹੋਏਗਾ, ਪਰ ਮੈਂ ਅਰਜੁਨ ਨੂੰ ਪਹਿਲਾਂ ਦੇਖਿਆ, ਇਸ ਲਈ ਮੈਂ ਅਰਜੁਨ ਨੂੰ ਪੁੱਛੂੰਗਾ।
ਔਰ ਇਸ ਤੋਂ ਬਿਨਾਂ ਲਗਭਗ ਇੱਕ ਹਜ਼ਾਰ ਦੇ ਕਰੀਬ ਨਰਸਰੀਆਂ, ਖੇਡ ਨਰਸਰੀਆਂ ਪੰਜਾਬ 'ਚ ਬਣ ਰਹੀਆਂ ਨੇਗੀਆਂ ਔਰ ਉਹਦਾ ਅਸਰ ਜਿਹੜਾ ਪਿੰਡਾਂ 'ਚ ਦੇਖਣ ਨੂੰ ਮਿਲਿਆਗਾ।
ਕ੍ਰਿਸ਼ਨ ਜੀ ਨੇ ਆਫਰ ਕੀਤਾ ਕਿ ਮੇਰੀ ਸਪੋਰਟ ਚਾਹੀਦੀ ਹੈ ਕਿ ਮੇਰੀ ਆਰਮੀ ਦੀ ਸਪੋਰਟ ਚਾਹੀਦੀ ਹੈ? ਕ੍ਰਿਸ਼ਨ ਜੀ ਦੀ ਆਰਮੀ ਨੂੰ ਨਾਰਾਇਣੀ ਆਰਮੀ ਕਹਿੰਦੇ ਸੀ, ਜਿਹਦੇ ਘੋੜੇ, ਹਾਥੀ ਹਜ਼ਾਰਾਂ ਦੀ ਤਾਦਾਦ ਸਨ ਤੇ ਉਹ ਅਨਬੀਟੇਬਲ ਆਰਮੀ ਮੰਨੀ ਜਾਂਦੀ ਸੀ।
ਔਰ ਸਾਡੀ ਕ੍ਰਿਕਟ ਟੀਮ ਦੇ ਅੰਦਰ ਤਿੰਨ ਸਾਡੀਆਂ ਬੇਟੀਆਂ ਜਿਹੜੀਆਂ ਨੇਗੀਆਂ ਵੂਮਨ ਕ੍ਰਿਕਟ ਟੀਮ ਦੇ ਅੰਦਰ ਖੇਡੀਆਂ ਪੰਜਾਬ ਵੱਲੋਂ ਔਰ ਉਹਨਾਂ ਨੇ ਵਰਲਡ ਕੱਪ ਜਿੱਤਿਆ। ਸੋ ਇੱਥੋਂ ਪਤਾ ਲੱਗਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਕਮਿਟਡ ਆ ਕਿ ਪੰਜਾਬ ਦੇ ਅੰਦਰ ਖੇਡਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ।
ਅਰਜੁਨ ਨੇ ਬਿਨਾਂ ਝਿਜਕ ਕੇ ਜਵਾਬ ਦਿੱਤਾ ਕਿ ਕ੍ਰਿਸ਼ਨ ਜੀ, ਮੈਨੂੰ ਤਾਂ ਤੁਹਾਡੀ ਸਪੋਰਟ ਚਾਹੀਦੀ ਹੈ।
ਜਦੋਂ ਖੇਡਾਂ ਉਤਸ਼ਾਹਿਤ ਹੋਣਗੀਆਂ ਤਾਂ ਮੈਂ ਸਮਝਦਾ ਨਸ਼ੇ ਜਿਹੜੇ ਨੇਗੇ ਉਹਨਾਂ ਦਾ ਖਾਤਮਾ ਆਪਣੇ ਆਪ ਹੋਊਗਾ।
ਤੇ ਦੁਰਯੋਧਨ ਮਨ ਹੀ ਮਨ ਬੜਾ ਖੁਸ਼ ਹੋਇਆ ਕਿ ਮੈਨੂੰ ਬਿਨਾਂ ਮੰਗੇ ਆਰਮੀ ਦੀ ਸਪੋਰਟ ਮਿਲ ਗਈ ਹੈ, ਜਿਹੜੀ ਕਿ ਅਨਬੀਟੇਬਲ ਹੈ, ਤੇ ਡੀਲ ਮੇਰੇ ਫੇਵਰ 'ਚ ਹੈ।
ਸੋ ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਆਉਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਰਕਾਰ ਦੀ ਆ। ਅਸੀਂ ਵੱਡੀ ਪੱਧਰ ਤੇ ਯਤਨਸ਼ੀਲ ਆ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਜਿਹੜੇ ਨੇਗੇ ਪਿੰਡਾਂ ਦੇ ਉਹ ਖੇਡ ਦੇ ਮੈਦਾਨ ਅੰਦਰ ਆ ਕੇ ਖੇਡਣ, ਚਾਹੇ ਗੇਮ ਕੋਈ ਵੀ ਹੋਵੇ।
ਪਰ ਸਾਰੇ ਜਾਣਦੇ ਨੇ ਕਿ ਮਹਾਭਾਰਤ 'ਚ ਸਾਰੇ ਕੌਰਵ ਮਾਰੇ ਗਏ ਤੇ ਪਾਂਡਵ ਜਿੱਤ ਰਹੇ।
ਜਦੋਂ ਗਰਾਊਂਡ 'ਚ ਖੇਡਣਗੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣਗੇ।
ਬਿਲਕੁਲ ਅ, ਚੀਮਾ ਸਾਹਿਬ, ਅ, ਅੜਤਾਲੀ ਸਾਲਾਂ ਤੋਂ ਲਗਾਤਾਰ ਆਸੋ ਟਰਫ ਦੀ ਮੰਗ ਆ ਇਸ ਹਾਕੀ ਟੂਰਨਾਮੈਂਟ ਦੀ ਨਾਭੇ ਦੇ ਵਿੱਚ?
ਇਹ ਸ਼ਾਸਤਰ ਸਾਡੇ ਜੋ ਸਾਨੂੰ ਇਹ ਇਨਸੀਡੈਂਟ ਤੋਂ ਦੱਸਣਾ ਚਾਹੁੰਦੇ ਨੇ, ਉਹ ਇਹ ਹੈ ਕਿ ਹਿਊਮਿਲਿਟੀ ਤੇ ਜਿਹੜੀ ਹੰਬਲਨੈਸ ਹੈ, ਉਹ ਹਮੇਸ਼ਾ ਪ੍ਰਾਈਡ ਤੇ ਐਰੋਗੈਂਸ ਤੋਂ ਜ਼ਿਆਦਾ ਉੱਚੀ ਹੁੰਦੀ ਹੈ ਤੇ what you are is more important than what you have.
ਬਿਲਕੁਲ, ਐਸਟ੍ਰੋਟਰਫ ਦੀ ਮੰਗ ਜਦੋਂ ਵੀ ਲਾਸਟ ਈਅਰ ਮੈਂ ਉਦੋਂ ਵੀ ਆਇਆ ਸੀ, ਪਰ ਲੇਕਿਨ ਅਨਫੋਰਚੂਨੇਟਲੀ ਪ੍ਰਪੋਜ਼ਲ ਨਹੀਂ ਆ ਸਕੀ। ਮੈਂ ਹੁਣੇ ਗਵਰਨਿੰਗ ਬਾਡੀ ਦੇ ਨਾਲ ਗੱਲ ਕੀਤੀ ਆ ਔਰ ਇਸ ਜਿਹੜੀ ਉਹਨਾਂ ਦੀ ਗਵਰਨਿੰਗ ਬਾਡੀ ਆ school the, PPS school Nabha the, ਉਹਦੇ ਅੰਦਰ ਮਤਾ ਜਿਹੜਾ Resolution ਆ ਉਹ ਅਡਾਪਟ ਹੋਊਗਾ, ਪਾਸ ਹੋ ਕੇ ਫਿਰ ਸਰਕਾਰ ਕੋਲੇ ਆਊਗਾ।
ਇਹ ਸਾਰੀ ਗੱਲ ਮੈਂ ਇਸ ਲਈ ਤੁਹਾਨੂੰ ਸੁਣਾਈ ਕਿ ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਹਰਪਾਲ ਸਿੰਘ ਚੀਮਾ,
ਅਸੀਂ ਬਿਲਕੁਲ ਤਿਆਰ ਆ। ਮੈਂ ਤਾਂ ਪਿਛਲੇ ਸਾਲ ਵੀ ਅਨਾਉਂਸ ਕਰਕੇ ਗਿਆ ਸੀਗਾ, ਪਰ ਲੇਕਿਨ ਨਹੀਂ ਪਹੁੰਚ ਸਕਿਆ, ਤਾਂ ਇਸ ਵਾਰ ਜਦੋਂ ਪਹੁੰਚੂਗਾ ਤਾਂ ਤੁਰੰਤ ਪੈਸੇ ਜਿਹੜੇ ਨੇ ਉਹ ਅਸੀਂ ਜਾਰੀ ਕਰ ਦਿਆਂਗੇ।
ਲੱਗ ਸਕਦਾ ਸਾਲ ਦੇ ਵਿੱਚ, ਇੱਕ ਸਾਲ ਚ ਲੱਗ ਜੂ?
ਫਾਈਨਾਂਸ ਮਿਨਿਸਟਰ ਪੰਜਾਬ, ਦੂਜੀ ਵਾਰ ਨਾਭੇ ਦੇ ਇਸ ਟੂਰਨਾਮੈਂਟ ਦੇ ਵਿੱਚ ਆਏ ਨੇ।
ਆ ਦੇਖੋ, ਸਮਾਂ ਦਾ ਸੀਮਾ ਸਪੋਰਟਸ ਡਿਪਾਰਟਮੈਂਟ ਸਭ ਤੈਅ ਕਰ ਸਕਦਾ, ਪਰ ਲੇਕਿਨ ਪੈਸੇ ਜਿਹੜੇ ਨੇਗੇ ਉਹ ਅਸੀਂ ਜਾਰੀ ਕਰਨੇ ਹੋਊਗਾ, ਅਸੀਂ ਜਲਦੀ ਜਾਰੀ ਕਰ ਦਿਆਂਗੇ।
ਪੰਤਾਲੀਵੇਂ ਲਿਬਰਲ।